ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਆਰੇ ਸਰੋਤਾ ਜਨੋ, ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੀਵੀ। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ, ਤੇ ਮੈਂ ਅੱਜ ਗੱਲ ਕਰਾਂਗਾ ਕਿ ਪਿਆਰਾ ਸਿੰਘ ਪਦਮ ਦੀਆਂ ਸਤਰਾਂ ਨੇ ਕਿ ਸੰਸਾਰ ਦੇ ਵਿੱਚ ਇਹ ਤਿੰਨ ਤਰੀਕੇ ਦੇ ਲੋਕ ਜਿਹੜੇ ਮਹਾਨ ਹੁੰਦੇ ਨੇ। ਇਹ ਇੱਕ ਨੰਬਰ ਤੇ ਉਹ ਕਹਿੰਦਾ ਵੀ ਜਿਹਦੇ ਦਾਦੇ ਪੜਦਾਦੇ ਖਾਨਦਾਨ ਜਿਹੜਾ ਪਿਛਲਾ ਉਹ ਮਹਾਨ ਹੋਵੇ, ਤੇ ਫਿਰ ਲੋਕ ਕਹਿੰਦੇ ਨੇ ਕਿ ਇਹ ਪਰਿਵਾਰ ਬੜਾ ਮਹਾਨ ਹੈ, ਇਹਨਾਂ ਦਾ ਰੁਤਬਾ ਬੜਾ ਮਹਾਨ ਹੈ, ਇਹਨਾਂ ਨੇ ਇਹਦੇ ਦਾਦੇ ਪੜਦਾਦੇ ਬਹੁਤ ਮਹਾਨ ਸੀ, ਉਹਨਾਂ ਨੂੰ ਸ਼ਾਬਾਸ਼ ਮਿਲਦੀ ਹੈ ਕਿ ਚੰਗੇ ਆ, ਵੀ ਬਹੁਤ ਚੰਗੇ ਸੀ। ਉਹ ਸਨਮਾਨ ਸਤਿਕਾਰ ਜਿਹੜਾ ਮਨੁੱਖ ਨੂੰ ਮਿਲਦਾ। ਇੱਕ ਉਹ ਹੁੰਦਾ ਵੀ ਉਹਦੇ ਪਿਛਲੇ ਮਹਾਨ ਨਹੀਂ ਹੁੰਦੇ, ਬੰਦਾ ਇੰਨੀ ਮਿਹਨਤ ਕਰਦਾ, ਮਸ਼ੱਕਤ ਕਰਦਾ, ਹਾਰਡ ਵਰਕ ਕਰਦਾ ਅਤੇ ਚੰਗੇ ਕੰਮ ਕਰਦਾ, ਵਧੀਆ ਇਨਸਾਨ ਬਣ ਕੇ ਸੰਸਾਰ 'ਚ ਵਿਚਰਦਾ ਅਤੇ ਆਪਣੇ ਆਪ ਨੂੰ ਪ੍ਰੂਵ ਕਰਦਾ, ਸਾਬਤ ਕਰ ਦਿੰਦਾ, ਉਹ ਮਨੁੱਖ ਮਹਾਨ ਹੁੰਦਾ। ਅਤੇ ਤੀਸਰਾ ਉਹ ਬੰਦਾ ਮਹਾਨ ਹੁੰਦਾ ਜਿਹੜਾ ਆਪ ਤਾਂ ਕੁਛ ਨਹੀਂ ਕਰ ਸਕਿਆ, ਪਰ ਉਹਦੇ ਬੱਚੇ ਨੇ ਨੇਕ ਨਿਕਲ ਜਾਂਦੇ ਨੇ ਅਤੇ ਲੋਕ ਕਹਿੰਦੇ ਨੇ ਕਿ ਇਹ ਆਪਣੇ ਬੱਚਿਆਂ ਕਰਕੇ ਮਹਾਨ ਹੈ। ਇਹ ਤਿੰਨ ਤਰੀਕੇ ਦੇ ਲੋਕ ਜਿਹੜੇ ਨੇ, ਇਹਨਾਂ ਦੀ ਮਹਾਨਤਾ ਦੀ ਇਹਨਾਂ ਦੀ ਚਰਚਾ ਜਿਹੜੀ ਹੈ ਉਹ ਆਮ ਤੌਰ 'ਤੇ ਹੁੰਦੀ ਹੈ। ਤੁਸੀਂ ਇਹ ਗੱਲ ਵੇਖੋ ਵੀ ਜਿਹੜੇ ਬੰਦੇ ਆਪਣੇ ਖਾਨਦਾਨ ਕਰਕੇ ਮਹਾਨ ਹੈ, ਉਹਨਾਂ ਨੂੰ ਵੀ ਇਹ ਉਹ ਵੀ ਮਹਾਨ ਹੈ, ਅਤੇ ਜਿਹੜਾ ਬੰਦੇ ਨੇ ਖੁਦ ਮਿਹਨਤ ਕੀਤੀ ਹੈ ਉਹ ਵੀ ਮਹਾਨ ਹੈ, ਅਤੇ ਜਿਹੜੇ ਬੰਦਾ ਆਪਣੇ ਬੱਚਿਆਂ ਦੇ ਕਰਕੇ ਮਹਾਨ ਹੈ ਉਹ ਵੀ ਮਹਾਨ ਹੈ। ਅਤੇ ਅਸੀਂ ਹਰ ਬੰਦਾ ਇਹ ਕੋਸ਼ਿਸ਼ ਕਰਦਾ ਕਿ ਮੈਂ ਮਹਾਨ ਹੋਵਾਂ, ਅਤੇ ਮਹਾਨ ਬਣਨਾ ਵੀ ਚਾਹੀਦਾ, ਪਰ ਮਹਾਨ ਬਣਨ ਵਾਸਤੇ ਕੰਮ ਵੀ ਜਿਹੜੇ ਨੇ ਉਹ ਮਹਾਨਤਾ ਵਾਲੇ ਕਰਨੇ ਪੈਂਦੇ ਨੇ। ਜਦੋਂ ਅਸੀਂ ਪਦਮ ਸਾਹਿਬ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਗਰ ਦੇ ਟੋਟੇ ਚਾਰ ਸਾਹਿਬਜ਼ਾਦੇ, ਉਹਨਾਂ ਦੀ ਮਹਾਨਤਾ ਵੇਖੋ ਕਿ ਗੁਰੂ ਸਾਹਿਬਾਂ ਦੇ ਜਿਹੜੇ ਦਾਦੇ ਪੜਦਾਦੇ ਸੀ ਉਹ ਮਹਾਨ ਸੀ। ਇਹ ਛੇਵੇਂ ਪਾਤਸ਼ਾਹ ਮਹਾਰਾਜ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਪਿਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਤਾ ਜੀ ਨੇ, ਅਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ। ਕਹਿਣ ਤੋਂ ਭਾਵ ਹੈ ਕਿ ਦਾਦੇ ਪੜਦਾਦੇ ਮਹਾਨ ਨੇ। ਅਤੇ ਹੋਰ ਤੁਸੀਂ ਵੇਖੋ ਅਗਲੇ ਬੰਨੇ ਆਪਾਂ ਅੱਗੇ ਆ ਜਾਈਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਖੁਦ ਵੀ ਮਹਾਨ ਹੈ, ਦਾਦਾ ਮੀਰੀ ਤੇ ਪੀਰੀ ਦਾ ਮਾਲਕ ਉਹ ਵੀ ਮਹਾਨ ਹੈ। ਕਿਉਂਕਿ ਮੈਂ ਕਹਿ ਦਿਆਂ ਵੀ ਇਹ ਸੰਤ ਬਣਨਾ ਵੀ ਸੌਖਾ ਹੈ ਅਤੇ ਸਿਪਾਹੀ ਬਣਨਾ ਵੀ ਸੌਖਾ ਹੈ, ਅਤੇ ਸੰਤ ਤੇ ਸਿਪਾਹੀ ਬਣਨਾ ਬੜਾ ਔਖਾ ਹੈ। ਭਾਵ ਕਿ ਭਗਤੀ ਅਤੇ ਸ਼ਕਤੀ ਨੂੰ ਇਕੱਠਾ ਰੱਖਣਾ, ਉਹਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਮਰਯਾਦਾ ਦੇ ਵਿੱਚ, ਇਹ ਬਣਨਾ ਬੜਾ ਔਖਾ ਹੈ। ਉਹ ਮੀਰੀ ਪੀਰੀ ਦੇ ਮਾਲਕ ਸੀ, ਔਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸੀ, ਉਹ ਉਹਨਾਂ ਵਿੱਚ ਇਹ ਮਹਾਨਤਾ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਜੀ ਹੈ, ਉਹ ਮਹਾਨ ਨੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਤਾ ਜੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਖੁਦ ਹੀ ਮਹਾਨਤਾ ਹੈ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਗੁਰੂ ਅਰਜਨ ਦੇਵ ਮਹਾਰਾਜ, ਇਹਨਾਂ ਨੇ ਤੱਤੀ ਤਵੀ ਤੇ ਬੈਠ ਕੇ ਤੇਰਾ ਕੀਆ ਮੀਠਾ ਲੱਗੈ, ਇਹ ਸਬਰ ਦਾ ਇਮਤਿਹਾਨ ਹੋਇਆ ਤੇ ਉਹ ਪਾਸ ਹੋਏ। ਉਹਨਾਂ ਦੱਸਿਆ ਉਹ ਖੁਦ ਮਹਾਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਦੋਹਿਤਾ ਬਾਣੀ ਕਾ ਬੋਹਿਥਾ। ਤੇ ਇਹ ਗੱਲ ਵੇਖੋ ਵੀ ਇਹ ਦਾਦੇ ਪੜਦਾਦੇ ਮਹਾਨ, ਇਹ ਪਿਤਾ ਮਹਾਨ, ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਨ। ਤੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਇਹ ਜੁਝਾਰ ਸਿੰਘ ਤੇ ਸਾਹਿਬਜ਼ਾਦਾ ਗੁਰੂ ਕਾ ਇਹ ਜੋਰਾਵਰ ਸਿੰਘ ਤੇ ਛੋਟਾ ਬਾਬਾ ਫਤਿਹ ਸਿੰਘ ਜੀ। ਇਹ ਗੁਰੂ ਕੇ ਬੱਚੇ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਜਿਹੜੇ ਨੇ, ਇਹ ਕਿੱਡੇ ਮਹਾਨ ਨੇ। ਵੇਖੋ ਕਿ ਇੱਕ ਤੇ ਦਾਦੇ ਪੜਦਾਦੇ ਮਹਾਨ, ਫਿਰ ਦੂਸਰਾ ਰੁਤਬਾ ਇਹਨਾਂ ਦੇ ਕੋਲ ਜਿਹੜਾ ਆ ਵੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਮਹਾਨ, ਉਹ ਸੰਤ ਤੇ ਸਿਪਾਹੀ ਦਾ ਰੂਪ, ਸੰਤ ਤੇ ਸਿਪਾਹੀ ਦਾ ਸੁਮੇਲ। ਤੇ ਗੁਰੂ ਕੇ ਸਾਹਿਬਜ਼ਾਦੇ ਜਿਹੜੇ ਨੇ ਉਹ ਖੁਦ ਵੀ ਬਹੁਤ ਵੱਡੇ ਮਹਾਨ। ਇਹ ਏਡੀ ਵੱਡੀ ਮਹਾਨਤਾ ਉਹਨਾਂ ਦੇ ਕੋਲ ਹੈ ਕਿ ਸਰਹੰਦ ਦੀ ਦੀਵਾਰ ਨੂੰ ਜਾ ਕੇ ਪੁੱਛ ਲਈਏ ਵੀ ਗੁਰੂ ਦੇ ਪੁੱਤਰ ਇਹ ਛੋਟੇ ਬੇਟੇ ਕਿੰਨੇ ਮਹਾਨ ਸੀ। ਤੇ ਚਮਕੌਰ ਦੀ ਗੜ੍ਹੀ ਨੂੰ ਜਾ ਕੇ ਪੁੱਛ ਲਈਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਗਰ ਦੇ ਟੋਟਿਆਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ ਤੇ ਉਹ ਕਿੱਡੇ ਮਹਾਨ ਸੀ। ਤੇ ਅੱਲਾ ਯਾਰ ਖਾਂ ਜੋਗੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਾ ਇਹ ਜੁਝਾਰ ਸਿੰਘ ਜਦੋਂ ਜੰਗ 'ਚ ਗਏ ਆ ਤੇ ਉਹਨਾਂ ਨੇ ਇਹ ਬੜੇ ਪਿਆਰੀਆਂ ਸਤਰਾਂ ਲਿਖੀਆਂ ਨੇ। ਉਹ ਕਹਿੰਦੇ ਨੇ ਵੀ ਸਾਹਿਬਜ਼ਾਦਾ ਇਹ ਜੁਝਾਰ ਸਿੰਘ ਮੈਦਾਨ ਜੰਗ ਵਿੱਚ ਸੀ ਤੇ ਜਦੋਂ ਗਿਆ ਤੇ ਦੁਸ਼ਮਣ ਡਰਿਆ, ਦੁਸ਼ਮਣ ਘਬਰਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਜਿਹੜਾ ਸੀ ਉਹਦੀ ਸ਼ਹਾਦਤ ਹੋ ਗਈ ਹੈ ਔਰ ਉਹ ਬੜੀ ਬਹਾਦਰੀ ਦੇ ਨਾਲ ਮੈਦਾਨ ਜੰਗ ਦੇ ਵਿੱਚ ਲੜਿਆ ਸੀ। ਤੇ ਚਮਕੌਰ ਦੀ ਜਿਹੜੀ ਦੀ ਗੜ੍ਹੀ ਦੀ ਜਿਹੜੀ ਜੰਗ ਹੈ ਉਹ ਸਿੱਖ ਕੌਮ ਨੂੰ ਬਹੁਤ ਵੱਡੀ ਤਾਕਤ ਦਿੰਦੀ ਹੈ। ਤੇ ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਮੈਦਾਨੇ ਜੰਗ ਦੇ ਵਿੱਚ ਆਇਆ ਤੇ ਉਸ ਟਾਈਮ ਦੇ ਉੱਤੇ ਇਹ ਮੌਤ ਵੀ ਜਿਹੜੀ ਆ ਉਹਨਾਂ ਨੂੰ ਸਜਦਾ ਕਰਨ ਵਾਸਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਸਾਹਮਣੇ ਖੜ੍ਹ ਗਈ ਸੀ। ਉਹ ਕਹਿੰਦਾ ਕਿ ਫਤਿਹ ਜਾ ਕਰ ਜੁਝਾਰ ਜਬ ਗਏ ਰਨ ਮੇ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲੱਗਾ ਬਨ ਮੇ। ਇਹ ਨੰਨ੍ਹੀ ਕਜਾ ਸੀ ਬੋਲੀ ਮੈਂ ਆਈ ਹੂੰ ਸ਼ਰਨ ਮੇ, ਦਿਲਵਾਓ ਅਮੈ ਗੁਸਾਏਂ ਦਾਮਨ ਕਫਨ ਮੇ। ਤੇ ਅੱਲਾ ਯਾਰ ਖਾਂ ਜੋਗੀ ਜਿਹੜਾ ਕਵੀ ਹੈ ਨਾ, ਹਕੀਮ ਅੱਲਾ ਯਾਰ ਖਾਂ ਇਹ ਮੁਸਲਮਾਨ ਧਰਮ ਦੇ ਵਿੱਚ ਪੈਦਾ ਹੋਇਆ। ਉਹਦੀ ਉਹਦਾ ਅਕੀਦਾ, ਉਹਦੀ ਸ਼ਰਧਾ, ਉਹਦੀ ਭਾਵਨਾ, ਉਹ ਮਹਾਨ ਲਿਖਾਰੀ ਦੀ ਕਲਮ ਜਿਹੜੀ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਤਾਰੀਫ ਲਿਖੀ ਹੈ ਤੇ ਉਹ ਕਮਾਲ ਕਰ ਦਿੱਤੀ ਹੈ। ਉਹਨੂੰ ਉਹਨਾਂ ਨੇ ਆਪਣੇ ਸ਼ਰ੍ਹਾ ਵਿੱਚੋਂ ਪਾਸੇ ਵੀ ਕਰਤਾ, ਫਤਵਾ ਲਾ ਕੇ ਛੇਕ ਵੀ ਦਿੱਤਾ ਸੀ, ਪਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਤੀ ਉਹਨੇ ਜੋ ਲਿਖਿਆ ਦਿਲ ਤੋਂ ਲਿਖਿਆ। ਤੇ ਉਹ ਕਹਿੰਦਾ ਵੀ ਜਦੋਂ ਮੌਤ ਜਿਹੜੀ ਹੈ ਨਾ, ਉਹ ਤੋਂ ਹਰੇਕ ਬੰਦਾ ਘਬਰਾਉਂਦਾ। ਉਹ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਸਾਹਮਣੇ ਖੜ੍ਹੀ ਸੀ। ਉਹ ਕਹਿੰਦੀ ਸੀ ਵੀ ਇਹ ਦਿਲਵਾਓ ਅਮੈ ਗੁਸਾਏਂ ਦਾਮਨ ਕਫਨ ਮੇ, ਮੈਨੂੰ ਗੁਰੂ ਗੋਬਿੰਦ ਸਿੰਘ ਦੇ ਪੁੱਤਰਾ ਇਹ ਮੌਤ ਕਹਿੰਦੇ ਆ ਤੇ ਮੌਤ ਦਾ ਨਾਂ ਸੁਣ ਕੇ ਦੁਨੀਆ ਡਰਦੀ ਹੈ, ਪਰ ਅੱਜ ਮੈਂ ਦੁਨੀਆ ਨੂੰ ਕਫਨ ਦਿੰਦੀ ਹਾਂ ਤੇ ਮੈਂ ਤੇਥੋਂ ਕਫਨ ਵੀ ਮੰਗਦੀ ਹਾਂ, ਕਿਉਂਕਿ ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ ਤੇ ਬਹੁਤ ਮਹਾਨ ਹੈ, ਬਹੁਤ ਮਹਾਨ ਹੈ, ਤੇਰੀ ਬਹੁਤ ਵੱਡੀ ਮਹਾਨਤਾ ਹੈ। ਇਹ ਜਿਸ ਕੇ ਮੈਂ ਹੂੰ ਬਸ ਮੇਂ ਉਹ ਕਾਬੂ ਮੇਂ ਹੈ ਤੇਰੇ, ਤੇ ਗੁਰਿਆ ਨੰਨੇ ਸਾ ਗੁਰਿਆਈ ਕਾ ਬਲ ਬਾਜੂ ਮੇਂ ਹੈ ਤੇਰੇ। ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਸਪੁੱਤਰ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਗੁਰਗੱਦੀ ਦੀ ਤਾਕਤ ਹੈ ਉਹ ਤੇਰੀਆਂ ਬਾਹਾਂ ਦੇ ਵਿੱਚ ਹੈ। ਇਸ ਕਰਕੇ ਮੈਂ ਮੌਤ ਮੈਨੂੰ ਕਹਿੰਦੇ ਨੇ। ਅੱਲਾ ਯਾਰ ਖਾਂ ਜੋਗੀ ਜਿਹੜਾ ਇਹ ਕਵੀ ਡੂੰਘੀ ਉਡਾਰੀ ਮਾਰ ਗਿਆ। ਉਹ ਕਹਿੰਦਾ ਕਿ ਸਾਹਿਬਜ਼ਾਦੇ ਦੇ ਕੋਲੋਂ ਮੌਤ ਵੀ ਡਰਦੀ ਸੀ ਕਿ ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ ਤੇ ਤੂੰ ਬਹੁਤ ਵੱਡਾ ਮਹਾਨ ਹੈ, ਕਿਉਂਕਿ ਮੈਂ ਮਹਾਨ ਲੋਕਾਂ ਦੀ ਗੱਲ ਕਰ ਰਿਹਾ। ਤੇ ਉੱਥੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਉਹ ਜਦੋਂ ਗੁਰੂ ਗੋਬਿੰਦ ਸਿੰਘ ਦਾ ਸਾਹਿਬਜ਼ਾਦਾ ਜੁਝਾਰ ਸਿੰਘ ਮੈਦਾਨੇ ਜੰਗ 'ਚ ਲੜਿਆ ਨਾ, ਉਹ ਕਹਿੰਦਾ ਇਹ ਦਸ ਵੀਸ ਕੋ ਜ਼ਖਮੀ ਕੀਆ, ਦਸ ਵੀਸ ਕੋ ਮਾਰਾ, ਇਹ ਇਸ ਹਮਲੇ ਮੇਂ ਇਹ ਇੱਕ ਤਿਫਲ ਨੇ। ਉਹ ਕਹਿੰਦਾ ਵੀ ਖਨਾਸ ਕੋ ਮਾਰਾ ਕਭੀ ਅਬਲੀਸ ਕੋ ਮਾਰਾ। ਇਹ ਮੌਤ ਦਾ ਦੇਵਤਾ, ਮੌਤ ਦਾ ਫਰਿਸ਼ਤਾ, ਇਹ ਇਸਲਾਮ ਧਰਮ ਵਿੱਚ ਇਹ ਖਲਾਸ ਤੇ ਅਬਲੀਸ ਦਾ ਨਾਮ ਹੁੰਦਾ। ਉਹ ਕਹਿੰਦਾ ਵੀ ਗੁੱਲ ਮਚ ਗਿਆ, ਇੱਕ ਤਿਫਲ ਨੇ ਚਾਲੀਸ ਕੋ ਮਾਰਾ। ਉਹ ਕਹਿੰਦਾ ਗੁੱਲ ਮਚ ਕੇ ਭਾਵ ਕਿ ਹੱਲਾ ਗੋਲਾ ਹੋ ਗਿਆ, ਰੌਲਾ ਪੈ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਛੋਟਾ ਸਾਹਿਬਜ਼ਾਦਾ ਦੂਜੇ ਨੰਬਰ ਵਾਲਾ ਉਹ ਮੈਦਾਨੇ ਜੰਗ ਦੇ ਵਿੱਚ ਹੈ। ਵੱਡੇ ਭਰਾ ਉਹਦੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹਾਦਤ ਹੋ ਗਈ ਹੈ। ਉਹ ਕਹਿੰਦਾ ਕਿ ਉਹ ਮੈਦਾਨੇ ਜੰਗ ਦੇ ਵਿੱਚ ਉਹ ਬੱਚੇ ਨੇ ਕਹਿੰਦਾ ਵੀ ਪਹਿਲਾਂ ਇੱਕੀ ਕੋ ਮਾਰਾ, ਫਿਰ ਉਹਨੇ ਕਹਿੰਦਾ ਵੀ ਇਹ ਖਨਾਸ ਕੋ ਮਾਰਾ, ਕਭੀ ਅਬਲੀਸ ਕੋ ਮਾਰਾ, ਗੁੱਲ ਮਚ ਗਿਆ, ਇੱਕ ਤਿਫਲ ਨੇ ਚਾਲੀਸ ਕੋ ਮਾਰਾ। ਕਹਿੰਦੇ ਕਿ ਚਾਲੀ ਇਹ ਜਿਹੜੇ ਮੁਗਲ ਫੌਜੀ ਲੜ ਰਹੇ ਸੀ ਉਹਨਾਂ ਨੂੰ ਮਾਰ ਦਿੱਤਾ ਸਾਹਿਬਜ਼ਾਦਾ ਜੁਝਾਰ ਸਿੰਘ ਨੇ। ਤੇ ਕਹਿੰਦਾ ਵੀ ਉਹ ਅੱਗੋਂ ਆਵਾਜ਼ ਆਉਂਦੀ ਪਈ ਆ ਵੀ ਬਚ ਬਚ ਕੇ ਲੜੇ ਇਹ ਕਲਗੀਆਂ ਵਾਲੇ ਕਿ ਤਿਫਲ ਸੀ। ਉਹ ਤਿਫਲ ਕਹਿੰਦੇ ਨੇ ਛੋਟੇ ਬੱਚੇ ਸੀ ਕਿ ਉਹਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਫਰਜ਼ੰਦ ਦੇ, ਕਿ ਉਹਦੇ ਕੋਲ ਬਚ ਕੇ ਲੜੋ ਕਿਉਂਕਿ ਉਹ ਨੀਮਚਾ ਲਾਏ ਹੈ ਗੁਰੂ ਜੀ ਕੀ ਇਹ ਇਹ ਗੁਰੂ ਜੀ ਕੀ ਕਮਰ ਮੇ, ਗੁਰੂ ਨੇ ਆਪਣੀ ਕਮਰ ਦੇ ਵਿੱਚੋਂ ਨੀਮਚਾ ਭਾਵ ਕਿ ਉਹਨੂੰ ਕਰਦ ਭਾਵ ਕਿ ਕਿਰਪਾਨ ਦਿੱਤੀ ਹੈ। ਉਹ ਇੰਨੀ ਬਹਾਦਰੀ ਦੇ ਨਾਲ ਲੜ ਰਿਹਾ ਤੇ ਇੰਨੀ ਬਹਾਦਰੀ ਦੇ ਨਾਲ ਉਹ ਜ਼ੋਰ ਵਿਖਾ ਰਿਹਾ ਤੇ ਉਹਨੇ ਚਾਲੀ ਲੋਕਾਂ ਨੂੰ ਮਾਰ ਦਿੱ- ਮਾਰ ਦਿੱਤਾ। ਉੱਥੇ ਹਾਹਾਕਾਰ ਮਚ ਗਈ, ਹੱਲਾ ਗੁੱਲਾ ਮਚ ਗਿਆ। ਮੇਰੇ ਕਹਿਣ ਤੋਂ ਕਿ ਮਹਾਨਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੀ, ਕਿਉਂਕਿ ਉਹਨਾਂ ਦਾ ਦਾਦਾ ਮਹਾਨ, ਉਹਨਾਂ ਦਾ ਪੜਦਾਦਾ ਮਹਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਸੰਤ ਸਭਾ ਦਾ ਰੂਪ, ਉਹ ਖੁਦ ਮਹਾਨ ਤੇ ਗੁਰੂ ਕੇ ਬੱਚੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਗਰ ਦੇ ਟੋਟੇ ਉਹ ਖੁਦ ਮਹਾਨ। ਤੇ ਇਸ ਕਰਕੇ ਪਿਆਰਾ ਸਿੰਘ ਪਦਮ ਨੇ ਕਿਹਾ ਕਿ ਸੰਸਾਰ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਮਹਾਨ ਹੁੰਦੇ ਨੇ, ਜਾਂ ਤੇ ਉਹਦਾ ਖਾਨਦਾਨ ਦਾਦੇ ਪੜਦਾਦੇ ਮਹਾਨ ਹੋਣ ਤਾਂ ਮਹਾਨਤਾ ਹੁੰਦੀ ਹੈ, ਜਾਂ ਉਹ ਖੁਦ ਮਹਾਨ ਹੋਣ ਤੇ ਤਾਂ ਮਹਾਨਤਾ ਹੁੰਦੀ ਹੈ, ਤੇ ਜਾਂ ਅਗਲੇ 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 ਦੇ ਬੱਚੇ ਮਹਾਨ ਹੋਣ ਤੇ ਤਾਂ ਉਹ ਬੰਦੇ ਨੂੰ ਮਾਨ ਸਨਮਾਨ ਮਿਲਦਾ ਕਿ ਉਹ ਮਹਾਨ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਸਾਹਿਬਜ਼ਾਦਿਆਂ ਵਿੱਚ ਸਾਰੇ ਗੁਣ ਸੀ, ਕਿਉਂਕਿ ਦਾਦਾ ਮਹਾਨ, ਪੜਦਾਦਾ ਮਹਾਨ, ਪਿਤਾ ਮਹਾਨ, ਉਹ ਖੁਦ ਵੀ ਮਹਾਨ ਸੀ। ਇਸ ਕਰਕੇ ਇਹ ਮਹਾਨ ਬਣਨ ਵਾਸਤੇ ਤੁਹਾਨੂੰ ਮਹਾਰਾਜ ਕਹਿੰਦੇ ਨੇ ਵੀ ਇਹ ਇੱਕ ਜਜ਼ਬਾ, ਇੱਕ ਕੁਰਬਾਨੀ ਔਰ ਇੱਕ ਨੇਕ ਰਸਤਾ ਜਿਹੜਾ ਉਹ ਮਤਲਬ ਕਿ ਨੇਕ ਰਸਤਾ ਚੁਣਨਾ ਪੈਂਦਾ। ਤੇ ਉਹ ਸੀ ਮਹਾਨਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੇ ਵਿੱਚ ਕਿ ਮਹਾਨ ਮਨੁੱਖ ਦੀ ਨਿਸ਼ਾਨੀ ਜਿਹੜੀ ਆ ਉਹ ਇਹ ਆ, ਜੇ ਮਨੁੱਖ ਮਹਾਨ ਬਣਨਾ ਚਾਹੁੰਦਾ ਉਹਨੂੰ ਕੰਮ ਵੀ ਇਹ ਮਹਾਨਤਾ ਵਾਲੇ ਕਰਨੇ ਪੈਂਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।